ਪੰਜਾਬ ਫੈਕਟ ਚੈਨਲ ਦੇ ਉੱਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਿਨ 15 ਅਗਸਤ 2024, ਜਿਹਨੂੰ ਆਪਾਂ ਆਜ਼ਾਦੀ ਦੇ ਦਿਵਸ ਵਜੋਂ ਮਨਾਉਂਦੇ ਹਾਂ। ਪਰ ਤੀਜੀ ਪੀੜ੍ਹੀ ਚੱਲਣ ਦੇ ਬਾਵਜੂਦ ਵੀ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ, ਉਹ ਅੱਜ ਦੇ ਦਿਨ ਨੂੰ 1947 ਦਾ ਉਜਾੜਾ, ਬਟਵਾਰਾ, ਰੌਲਿਆਂ ਦੇ ਦਿਨ, ਹੱਲੇ ਗੁੱਲਿਆਂ ਦੇ ਦਿਨ ਕਹਿ ਕੇ ਯਾਦ ਕਰਦੇ ਨੇ। ਪੰਜਾਬ ਦੇ ਵਿੱਚ ਵੀ ਇਹ ਆਜ਼ਾਦੀ ਦਾ ਦਿਵਸ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ, ਹਰ ਸਕੂਲ, ਹਰ ਕਾਲਜ ਦੇ ਵਿੱਚ। ਪਰ ਜਿਹੜੇ ਲੋਕ ਇਹ ਆਜ਼ਾਦੀ ਦਿਵਸ ਨੂੰ ਮਨਾਉਂਦੇ ਨੇ ਸਾਡੇ ਦੇਸ਼ ਦੇ ਵਿੱਚ, ਜਿਨ੍ਹਾਂ ਨੂੰ ਲੱਗਦਾ ਕਿ ਇਹ ਆਜ਼ਾਦੀ ਸਾਨੂੰ ਸੱਚਮੁੱਚ ਪ੍ਰਾਪਤ ਹੋਈ, ਉਹਨਾਂ ਨੂੰ ਆਜ਼ਾਦੀ ਦਿਵਸ ਮਨਾਉਣਾ ਮੁਬਾਰਕ ਆ। ਪਰ ਜਿਹੜੇ ਪੰਜਾਬ ਦੇ ਵਿੱਚ ਸਾਡੇ ਆਜ਼ਾਦੀ ਦਿਵਸ ਕਹਿ ਕੇ ਇਸ ਦਿਹਾੜੇ ਨੂੰ ਮਨਾਉਂਦੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕੀ ਇਹ ਪੰਜਾਬ ਵਾਸਤੇ ਆਜ਼ਾਦੀ ਦਾ ਦਿਨ ਸੀ ਕਿ ਉਜਾੜਿਆਂ ਦਾ ਦਿਨ ਸੀ। 1849 ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕਰ ਲਿਆ, ਸਾਡਾ ਰਾਜ, khalsa ਰਾਜ ਉਦੋਂ ਚਲਾ ਗਿਆ, ਲਾਹੌਰ ਸਾਡੇ ਕੋਲੋਂ ਛੁੱਟ ਗਿਆ ਉਦੋਂ। ਉਸ ਤੋਂ ਬਾਅਦ 15 ਅਗਸਤ 1947 ਦਾ ਜਿਹੜਾ ਦਿਨ ਆਇਆ, ਉਹ ਪੰਜਾਬ ਦੇ ਵਾਸਤੇ ਅੱਜ ਤੱਕ ਦਾ ਸਭ ਤੋਂ ਸਿਖਰ ਦਾ ਦਿਨ ਸੀ, ਕਿਉਂਕਿ ਉਦੋਂ ਪੰਜਾਬ ਜਿਹੜਾ ਸਾਡਾ ਮਹਾ ਪੰਜਾਬ ਸੀ, ਉਹ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ। ਲਹਿੰਦਾ ਪੰਜਾਬ ਪਾਕਿਸਤਾਨ ਦੇ ਵਿੱਚ ਚਲਿਆ ਗਿਆ, ਚੜ੍ਹਦਾ ਪੰਜਾਬ ਸਾਡੇ ਪੰਜਾਬ ਦੇ ਵਿੱਚ ਰਹਿ ਗਿਆ। ਪਰ ਜਿਹੜੇ ਲੋਕ ਸੀਗੇ ਦੋਨਾਂ ਦੇਸ਼ਾਂ ਦੇ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ, ਉਹਨਾਂ ਦੀ ਬੋਲੀ ਇੱਕ, ਉਹਨਾਂ ਦਾ ਪਹਿਰਾਵਾ ਇੱਕ, ਉਹਨਾਂ ਦਾ ਖਾਣ ਪੀਣ ਇੱਕ। ਪਰ ਜਿਹੜੇ ਸਾਡੇ ਕੁਝ ਸਿਆਸਤਦਾਨ ਸੀ, ਜਿਨ੍ਹਾਂ ਨੇ ਆਪਣੀਆਂ ਕੁਰਸੀਆਂ ਦੇ ਵਾਸਤੇ ਇਹ ਸਭ ਕਾਰਾ ਕੀਤਾ ਤੇ ਭੁਗਤਣਾ ਸਾਡੇ ਭਾਈਚਾਰਕ ਲੋਕਾਂ ਨੂੰ ਪਿਆ। 10 ਲੱਖ ਤੋਂ ਵੱਧ ਲੋਕਾਂ ਦੀਆਂ ਉਦੋਂ ਜਾਨਾਂ ਗਈਆਂ, ਧੀਆਂ ਭੈਣਾਂ ਦੀਆਂ ਬੇਪੱਤੀਆਂ ਹੋਈਆਂ, ਜ਼ਮੀਨਾਂ ਛੱਡ ਆਏ, ਆਪਣੇ ਬੱਚੇ ਛੱਡ ਆਏ, ਕਈਆਂ ਨੂੰ ਮਾਰ ਦਿੱਤਾ ਗਿਆ। ਜਿਹੜੇ ਰਿਸ਼ਤੇ ਲਹੂ ਦੇ ਰਿਸ਼ਤੇ ਸੀ, ਉਹ ਲਹੂ ਜਿਹੜਾ ਚਿੱਟਾ ਹੋ ਗਿਆ ਤੇ ਇੱਕ ਦੂਜੇ ਦੇ ਦੁਸ਼ਮਣ ਬਣ ਗਏ। ਪਰ ਇਹਦੇ ਵਿੱਚੋਂ ਨਿਕਲਿਆ ਕੀ? ਜਿਹੜੇ ਆਪਾਂ ਅੱਜ ਆਜ਼ਾਦੀ ਦਿਵਸ ਮਨਾਉਂਦੇ ਆ, ਇਹਦੇ ਵਿੱਚੋਂ ਸਾਨੂੰ ਪ੍ਰਾਪਤੀ ਕੀ ਹੋਈ ਆ? ਇਹਦੇ ਵਿੱਚੋਂ ਸਿਰਫ ਇੱਕ ਪ੍ਰਾਪਤੀ ਹੋਈ, ਉਹ ਆ ਸਾਨੂੰ ਪੰਜਾਬ ਦਾ ਉਜਾੜਾ, ਕਿਉਂਕਿ ਸਾਡੇ ਗੁਰੂ ਘਰ ਪਾਕਿਸਤਾਨ ਦੇ ਵਿੱਚ ਰਹਿ ਗਏ, ਸਾਡੀ ਭਾਸ਼ਾ ਜਿਹੜੀ ਉਹ ਵੰਡੀ ਗਈ, ਸਾਡੇ ਲੋਕ ਵੰਡੇ ਗਏ, ਸਾਡੀਆਂ ਜ਼ਮੀਨਾਂ ਵੰਡੀਆਂ ਗਈਆਂ, ਕਿਉਂਕਿ ਸਿਆਸਤਦਾਨ ਸੀ ਜਿਹੜੇ, ਉਹ ਦੋਨੇ ਪਾਸੇ ਇੱਕੋ ਸੋਚ ਦੇ ਸੀ, ਨਫ਼ਰਤ ਭਰੇ। ਉਹ ਪੰਜਾਬ ਦੇ ਲੋਕਾਂ ਨੂੰ ਉਦੋਂ ਤੋਂ ਲੈ ਕੇ ਅੱਜ ਤੱਕ ਵੀ ਨਫ਼ਰਤ ਦੇ ਨਾਲ ਵੇਖਦੇ ਨੇ। ਜੇ ਆਪਾਂ ਪਾਕਿਸਤਾਨ ਵਾਲੇ ਪਾਸੇ ਦੀ ਗੱਲ ਕਰੀਏ, ਉੱਥੇ ਵੀ punjabi ਭਾਸ਼ਾ ਨੂੰ ਮਿਟਾਉਣ ਦਾ ਯਤਨ ਕੀਤਾ ਗਿਆ। ਪੰਜਾਬ ਦੇ ਵਿੱਚ ਵੀ ਜਿਹੜੀ punjabi ਦੀ ਖੇਹ ਪੁੱਟੀ ਜਾ ਰਹੀ ਆ, ਉਹ ਵੀ ਕਹਿਣ ਤੋਂ ਪਰੇ ਆ, ਕਿਉਂਕਿ ਅੱਜ ਵੀ ਜੇ ਆਪਾਂ ਗੱਲ ਕਰੀਏ, ਅੱਜ ਵੀ ਲੋਕਾਂ ਦੇ ਵਿੱਚ, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਲੋਕਾਂ ਦੇ ਵਿੱਚ ਤਾਂਘ ਆ ਕਿ ਉਹ ਇੱਕ ਦੂਜੇ ਨੂੰ ਬੜੇ ਸੁਖਾਲੇ ਢੰਗ ਦੇ ਨਾਲ ਮਿਲ ਸਕਣ। ਪਰ ਇਹ ਜਿਹੜੀਆਂ ਤਾਰਾਂ ਬਾਰਡਰ ਦੀਆਂ ਲੱਗੀਆਂ ਹੋਈਆਂ ਨੇ, ਇਹਨਾਂ ਨੇ ਸਾਡੇ ਵਿੱਚ ਇੱਕ ਦੂਰੀ ਪੈਦਾ ਕੀਤੀ ਹੋਈ ਆ। ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਪੰਜਾਬ ਦੇ ਵਾਸਤੇ ਆਜ਼ਾਦੀ ਦਾ ਦਿਨ ਨਹੀਂ ਸੀ, ਇਹ ਪੰਜਾਬ ਦੇ ਵਾਸਤੇ ਕਾਲਾ ਦਿਨ ਸੀ, ਕਿਉਂਕਿ ਅਸੀਂ ਉਦੋਂ ਵੀ ਨਹੀਂ ਆਜ਼ਾਦ ਹੋਏ। ਭਾਰਤ ਆਜ਼ਾਦ ਹੋਇਆ ਹੋ ਸਕਦਾ, ਪਰ ਜਿਹੜਾ ਪੰਜਾਬ ਸੀ ਉਦੋਂ ਇਸ ਦਿਨ ਪੰਜਾਬ ਉਜੜਿਆ ਸੀ ਤੇ ਅੱਜ ਵੀ ਅਸੀਂ ਉਜਾੜੇ ਦੇ ਦਿਨਾਂ ਨੂੰ ਭੋਗ ਰਹੇ ਹਾਂ, ਕਿਉਂਕਿ ਅੱਜ ਵੀ ਅਸੀਂ ਗੁਲਾਮੀ ਦੇ ਵਿੱਚ ਬੰਧੇ ਹੋਏ ਹਾਂ। ਇਸ ਕਰਕੇ ਆਪਣੀ ਸਮੂਹਿਕ ਚੇਤਨਾ ਦੇ ਵਿੱਚ ਇੰਨਾ ਜਿਹੜਾ ਦਿਨ ਸਾਡੇ ਮਨਾਂ ਦੇ ਵਿੱਚ ਇਹ ਪਾਇਆ ਗਿਆ ਕਿ 15 ਅਗਸਤ ਨੂੰ ਜਿਹੜਾ ਦੇਸ਼ ਆਜ਼ਾਦ ਹੋਇਆ ਸੀ, ਪੰਜਾਬ ਆਜ਼ਾਦ ਹੋਇਆ ਸੀ, ਇਹ ਸਾਡੀ ਸਮੂਹਿਕ ਚੇਤਨਾ ਦੇ ਵਿੱਚੋਂ ਕੱਢ ਕੇ ਸਾਡੇ ਬੱਚਿਆਂ ਨੂੰ ਦੱਸਿਆ ਜਾਵੇ, ਇਤਿਹਾਸ ਪੜ੍ਹਾਇਆ ਜਾਵੇ ਕਿ ਇਹ ਪੰਜਾਬ ਦੇ ਵਾਸਤੇ ਕਾਲਾ ਦਿਨ ਸੀ, ਉਜਾੜੇ ਦਾ ਦਿਨ ਸੀ। ਇਸ ਦਿਨ ਪੰਜਾਬ ਦਾ ਸਭ ਕੁਝ ਉਜੜ ਗਿਆ ਸੀ, ਗੁਰੂ ਘਰ ਸਾਡੇ ਉਜੜ ਗਏ ਸੀ, ਭਾਸ਼ਾ ਸਾਡੀ ਉਜੜ ਗਈ ਸੀ। ਤਾਂ ਹੀ ਜਿਹੜਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੁਨਹਿਰੀ ਦੌਰ ਦਾ ਜਿਹੜਾ ਇੱਕ ਸੁਪਨਾ ਦੇਖ ਸਕਦੇ ਹਾਂ ਕਿ ਜਿਹੜਾ ਲਹਿੰਦਾ ਤੇ ਚੜ੍ਹਦਾ ਪੰਜਾਬ ਆ, ਉਹ ਬੜੇ ਸੁਖਾਲੇ ਢੰਗ ਦੇ ਨਾਲ ਇੱਕ ਦੂਜੇ ਨੂੰ ਮਿਲ ਸਕਦਾ, ਆਉਣ ਜਾਣ ਹੋ ਸਕਦਾ, ਵਪਾਰ ਹੋ ਸਕਦਾ। ਉਹ ਤਾਂ ਹੀ ਹੋਣਾ ਜਦੋਂ ਅਸੀਂ ਆਪਣੇ ਬੱਚਿਆਂ ਨੂੰ, ਜਿਹੜੀ ਇਹਨਾਂ ਦੇ ਬੱਚਿਆਂ ਦੀ ਸਮੂਹਿਕ ਚੇਤਨਾ ਦੇ ਵਿੱਚ ਇੱਕ ਗੱਲ ਪੈ ਗਈ ਕਿ ਆਜ਼ਾਦੀ ਦਿਵਸ ਆ, ਇਹਨੂੰ ਕੱਢਣਾ ਪੈਣਾ, ਸਕੂਲਾਂ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਪੈਣਾ ਕਿ ਇਹ ਪੰਜਾਬ ਦਾ ਉਜਾੜੇ ਦਾ ਦਿਨ ਸੀ, ਤਾਂ ਹੀ ਬੱਚੇ ਜਿਹੜੇ ਉਸ ਪੱਧਰ ਦਾ ਸੋਚ ਸਕਦੇ ਨੇ, ਤਾਂ ਹੀ ਉਹਨਾਂ ਦੇ ਮਨਾਂ ਦੇ ਵਿੱਚ ਲਹਿੰਦੇ ਪੰਜਾਬ ਦੇ ਪ੍ਰਤੀ ਜਿਹੜਾ ਉਹ ਪਿਆਰ ਪੈਦਾ ਹੋ ਸਕਦਾ, ਚੜ੍ਹਦੇ ਪੰਜਾਬ ਦਾ ਲਹਿੰਦੇ ਪੰਜਾਬ ਦੇ ਨਾਲ ਤੇ ਲਹਿੰਦੇ ਪੰਜਾਬ ਦਾ ਚੜ੍ਹਦੇ ਪੰਜਾਬ ਦੇ ਨਾਲ ਉਹ ਜਿਹੜਾ ਪਿਆਰ ਪੈਦਾ ਹੋ ਸਕਦਾ, ਉਹ ਤਾਂ ਹੀ ਹੋਣਾ ਜਦੋਂ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਪੜ੍ਹਾਵਾਂਗੇ ਤੇ ਉਹਨਾਂ ਨੂੰ ਕਾਰਨ ਦੱਸਾਂਗੇ ਕਿ ਕਿਹੜੇ-ਕਿਹੜੇ ਕਾਰਨਾਂ ਦੇ ਕਰਕੇ, ਕਿੰਨਾ ਰਾਜਨੀਤਿਕ ਕਾਰਨਾਂ ਦੇ ਕਰਕੇ, ਕਿੰਨਾ ਰਾਜਨੀਤਿਕ ਲੀਡਰਾਂ ਦੇ ਕਰਕੇ ਇਹ ਸਭ ਕੁਝ ਵਾਪਰਿਆ, ਤਾਂ ਹੀ ਉਹ ਅਗਲੇ ਸਮੇਂ ਦੇ ਵਿੱਚ ਜਾ ਕੇ ਕੁਝ ਚੰਗਾ ਕਰਨ ਦਾ ਸੋਚਣਗੇ। ਧੰਨਵਾਦ ਜੀ।